ਹਰ ਰੋਜ਼ ਅਸੀਂ ਸਾਰੇ ਇੰਟਰਨੈਟ ਤੇ ਹੁੰਨੇ ਆ, ਇੱਕ ਦੂਜੇ ਨਾਲ ਜੁੜਨ ਲਈ, ਕੁਝ ਨਵਾਂ ਸਿੱਖਣ ਲਈ ਜਾਂ ਸ਼ਾਇਦ ਕੁਝ ਖਰੀਦਣ ਲਈ। ਪਰ ਕਦੇ ਸੋਚਿਆ ਹੈ ਕਿ ਜਿਹੜੇ ਟੂਲਸ ਸਾਡੀ ਜ਼ਿੰਦਗੀ ਨੂੰ ਇੰਨਾ ਸੌਖਾ ਬਣਾਉਂਦੇ ਨੇ, ਉਹੀ ਸਾਨੂੰ ਖਤਰੇ 'ਚ ਵੀ ਪਾ ਸਕਦੇ ਨੇ? ਦੇਖੋ, ਇੰਟਰਨੈਟ ਨਾ ਇੱਕ ਵੱਡੇ ਤੇ ਰੌਣਕ ਵਾਲੇ ਸ਼ਹਿਰ ਵਰਗਾ ਹੈ। ਮੌਕੇ ਤਾਂ ਬਹੁਤ ਨੇ, ਪਰ ਕੁਝ ਗਲੀਆਂ ਕੂਨੇ ਅਜਿਹੇ ਵੀ ਨੇ ਜਿੱਥੇ ਖਤਰਾ ਲੁਕਿਆ ਹੋਇਆ ਹੈ। ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਇਸ ਡਿਜੀਟਲ ਦੁਨੀਆ ਵਿੱਚ ਰਹਿਣਾ ਕਿਵੇਂ ਹੈ? ਮਤਲਬ ਇਸ ਦੇ ਫਾਇਦੇ ਤਾਂ ਚੁੱਕੀਏ, ਪਰ ਇਸ ਦੇ ਖਤਰਿਆਂ ਤੋਂ ਕਿਵੇਂ ਬਚੀਏ? ਬਸ ਇਹੀ ਉਹ ਗੱਲ ਹੈ ਜਿਸ ਨੂੰ ਅਸੀਂ ਅੱਜ ਸਮਝਣ ਦੀ ਕੋਸ਼ਿਸ਼ ਕਰਾਂਗੇ।
ਚਲੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਚੰਗੀਆਂ ਚੀਜ਼ਾਂ ਦੀ, ਉਹ ਟੂਲਸ, ਉਹ ਐਪਸ ਜਿਹੜੇ ਸਾਡੀ ਰੋਜ਼ਾਨਾ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਗਏ ਨੇ।
ਸਭ ਤੋਂ ਪਹਿਲਾਂ ਈਮੇਲ ਦੀ ਗੱਲ ਕਰੀਏ। ਜਦੋਂ ਵੀ ਈਮੇਲ ਦਾ ਜ਼ਿਕਰ ਆਉਂਦਾ ਹੈ ਤਾਂ ਇੱਕ ਨਾਂ ਸਭ ਦੇ ਦਿਮਾਗ ਵਿੱਚ ਆਉਂਦਾ ਹੈ, Gmail, ਹੈ ਨਾ? ਇਸ ਦਾ ਇੰਟਰਫੇਸ ਇੰਨਾ ਸੌਖਾ ਹੈ ਤੇ ਫੀਚਰਸ ਇੰਨੇ ਕਮਾਲ ਦੇ ਨੇ ਕਿ ਕੋਈ ਹੈਰਾਨੀ ਵਾਲੀ ਗੱਲ ਨਹੀਂ ਕਿ ਅਰਬਾਂ ਲੋਕ ਆਪਣੇ ਡਿਜੀਟਲ ਮੈਸੇਜਾਂ ਲਈ ਇਸ ਤੇ ਹੀ ਭਰੋਸਾ ਕਰਦੇ ਨੇ। ਅੱਗੇ ਵਧਦੇ ਹਾਂ Google Drive ਵੱਲ। ਸੋਚੋ, ਇਹ ਇੱਕ ਤਰ੍ਹਾਂ ਦੀ ਆਨਲਾਈਨ ਪੈਨ ਡਰਾਈਵ ਹੈ, ਪਰ ਇੱਕ ਅਜਿਹੀ ਪੈਨ ਡਰਾਈਵ ਜੋ ਕਦੇ ਗਵਾਚ ਹੀ ਨਹੀਂ ਸਕਦੀ। ਆਪਣੀਆਂ ਸਾਰੀਆਂ ਫਾਈਲਾਂ ਨੂੰ ਆਨਲਾਈਨ ਸਟੋਰ ਕਰਨ ਦਾ ਅਤੇ ਫਿਰ ਕਿਤੋਂ ਵੀ ਕਦੇ ਵੀ ਉਹਨਾਂ ਨੂੰ ਵਰਤਣ ਦਾ ਇਹ ਇੱਕ ਬਹੁਤ ਹੀ ਵਧੀਆ ਤਰੀਕਾ ਹੈ, ਭਾਵੇਂ ਪਰਸਨਲ ਕੰਮ ਹੋਵੇ ਜਾਂ ਆਫਿਸ ਦਾ। ਪਰ ਪਤਾ ਹੈ ਇਸ ਨੂੰ ਸੱਚਮੁੱਚ ਖਾਸ ਕੀ ਬਣਾਉਂਦਾ ਹੈ? ਇਹ ਨੰਬਰ, ਪੂਰੇ 15 GB। ਹਾਂ, 15 GB ਮੁਫਤ ਸਟੋਰੇਜ। ਜੇ ਸੋਚਿਆ ਜਾਵੇ ਤਾਂ ਇਹ ਹਜ਼ਾਰੋਂ ਫੋਟੋਆਂ, ਸੈਂਕੜੇ ਡਾਕੂਮੈਂਟਸ ਤੇ ਸ਼ਾਇਦ ਕੁਝ ਫਿਲਮਾਂ ਰੱਖਣ ਲਈ ਵੀ ਕਾਫੀ ਹੈ, ਬਿਲਕੁਲ ਮੁਫਤ। ਇਸੇ ਕਰਕੇ ਤਾਂ Google Drive ਇੰਨਾ ਮਸ਼ਹੂਰ ਹੋਇਆ ਹੈ।
ਪਰ ਗੱਲ ਸਿਰਫ ਫਾਈਲ ਸਟੋਰੇਜ ਤੱਕ ਹੀ ਨਹੀਂ ਰੁਕਦੀ। ਗੂਗਲ ਤਾਂ ਇੱਕ ਪੂਰਾ ਡਿਜੀਟਲ ਸੰਸਾਰ ਹੈ। ਗੂਗਲ ਕੈਲੰਡਰ ਨਾਲ ਆਪਣਾ ਸ਼ੈਡਿਊਲ ਬਣਾਉਣ ਤੋਂ ਲੈ ਕੇ ਗੂਗਲ ਮੈਪਸ ਨਾਲ ਰਸਤਾ ਲੱਭਣ ਤੱਕ। ਕਦੇ ਧਿਆਨ ਦਿੱਤਾ ਹੈ ਕਿ ਅਸੀਂ ਇਸ ਪੂਰੇ ਈਕੋਸਿਸਟਮ ਤੇ ਕਿੰਨਾ ਜ਼ਿਆਦਾ ਨਿਰਭਰ ਹੋ ਗਏ ਹਾਂ?
ਅੱਛਾ, ਹੁਣ ਗੂਗਲ ਤੋਂ ਥੋੜਾ ਹਟ ਕੇ ਇੱਕ ਹੋਰ ਜ਼ਰੂਰੀ ਚੀਜ਼ ਦੀ ਗੱਲ ਕਰਦੇ ਹਾਂ। ਇਹ ਇੱਕ ਸਰਕਾਰੀ ਡਿਜੀਟਲ ਸੇਵਾ ਹੈ ਜਿਹੜੀ ਸਾਡੀ ਜ਼ਿੰਦਗੀ ਨੂੰ ਸੌਖਾ ਬਣਾਉਣ ਲਈ ਹੀ ਬਣਾਈ ਗਈ ਹੈ। ਜ਼ਰਾ ਸੋਚ ਕੇ ਦੇਖੋ, ਜੇ ਸਾਰੇ ਜ਼ਰੂਰੀ ਡਾਕੂਮੈਂਟਸ ਜਿਵੇਂ ਕਿ ਡਰਾਈਵਿੰਗ ਲਾਇਸੈਂਸ, ਗੱਡੀ ਦੀ ਆਰਸੀ, ਸਭ ਕੁਝ ਸੁਰੱਖਿਅਤ ਤਰੀਕੇ ਨਾਲ ਆਪਣੇ ਫੋਨ ਵਿੱਚ ਇੱਕੋ ਥਾਂ ਤੇ ਮਿਲ ਜਾਵੇ। ਬਸ ਇਹੀ ਕਮਾਲ ਹੈ ਡਿਜੀਲਾਕਰ ਦਾ। ਇਹ ਭਾਰਤ ਸਰਕਾਰ ਦਾ ਇੱਕ ਬਹੁਤ ਹੀ ਵਧੀਆ ਕਦਮ ਹੈ ਪੇਪਰਲੈਸ ਹੋਣ ਵੱਲ। ਤੇ ਸਭ ਤੋਂ ਵਧੀਆ ਗੱਲ ਪਤਾ ਕੀ ਹੈ? ਇਹ ਸਿਰਫ ਸਕੈਨ ਕੀਤੀਆਂ ਫੋਟੋਆਂ ਨਹੀਂ ਹਨ, ਇਹ ਸਿੱਧੇ ਸਰਕਾਰੀ ਵਿਭਾਗਾਂ ਤੋਂ ਡਿਜੀਟਲੀ ਸਾਈਨ ਹੋ ਕੇ ਆਉਂਦੇ ਨੇ। ਮਤਲਬ ਇਹ ਬਿਲਕੁਲ ਓਰੀਜਨਲ ਜਿੰਨੇ ਹੀ ਪੱਕੇ ਨੇ। ਤਾਂ ਹੁਣ ਜੇ ਕੋਈ ਲਾਇਸੈਂਸ ਪੁੱਛੇ ਤਾਂ ਪਰਸ ਲੱਭਣ ਦੀ ਲੋੜ ਨਹੀਂ, ਬਸ ਫੋਨ ਕੱਢੋ।
ਇਸ ਨੂੰ ਇਸ ਤਰ੍ਹਾਂ ਸਮਝ ਸਕਦੇ ਹਾਂ ਜਿਵੇਂ Google Drive ਇੱਕ ਵੱਡਾ ਬੈਗ ਹੈ ਜਿੱਥੇ ਅਸੀਂ ਕੁਝ ਵੀ ਰੱਖ ਸਕਦੇ ਹਾਂ, ਪਰ ਡਿਜੀਲੋਕਰ ਉਹ ਇੱਕ ਸੁਰੱਖਿਅਤ ਤਿਜੋਰੀ ਵਾਂਗ ਹੈ, ਖਾਸ ਕਰਕੇ ਸਾਡੇ ਸਭ ਤੋਂ ਜ਼ਰੂਰੀ ਕਾਗਜ਼ਾਂ ਲਈ। ਇਸ ਲਈ ਇਸ ਵਿੱਚ ਦਿੱਤੀ ਗਈ 1 GB ਦੀ ਸਪੇਸ ਸਿਰਫ ਉਹਨਾਂ ਕੀਮਤੀ ਦਸਤਾਵੇਜ਼ਾਂ ਵਾਸਤੇ ਹੀ ਹੁੰਦੀ ਹੈ।
ਠੀਕ ਹੈ, ਹੁਣ ਤੱਕ ਤਾਂ ਅਸੀਂ ਇੰਟਰਨੈਟ ਦੇ ਫਾਇਦਿਆਂ ਦੀ ਗੱਲ ਕੀਤੀ, ਪਰ ਹੁਣ ਗੱਲ ਕਰਦੇ ਹਾਂ ਸਿੱਕੇ ਦੇ ਦੂਜੇ ਪਾਸੇ ਦੀ। ਚਲੋ ਹੁਣ ਉਹਨਾਂ ਖਤਰਿਆਂ ਤੇ ਨਜ਼ਰ ਮਾਰੀਏ ਜੋ ਆਨਲਾਈਨ ਦੁਨੀਆ ਵਿੱਚ ਲੁਕੇ ਹੋਏ ਨੇ। ਸਭ ਤੋਂ ਪਹਿਲਾ ਖਤਰਾ ਹੈ ਵਾਇਰਸ। ਸ਼ਾਇਦ ਕੁਝ ਲੋਕਾਂ ਨੂੰ ਆਈ ਲਵ you virus ਯਾਦ ਹੋਵੇ, ਜਿਸ ਨੇ 2000 ਦੇ ਸ਼ੁਰੂ ਵਿੱਚ ਪੂਰੀ ਦੁਨੀਆ ਵਿੱਚ ਹਲਚਲ ਮਚਾ ਦਿੱਤੀ ਸੀ। ਇਹ ਇੱਕ ਬਹੁਤ ਵੱਡੀ ਉਦਾਹਰਣ ਹੈ ਕਿ ਕਿਵੇਂ ਇੱਕ ਮਾਸੂਮ ਜਿਹੀ ਦਿਸਣ ਵਾਲੀ ਈਮੇਲ ਅਟੈਚਮੈਂਟ ਇੱਕ ਪੂਰੀ ਡਿਜੀਟਲ ਮਹਾਮਾਰੀ ਬਣ ਸਕਦੀ ਹੈ।
ਫੇਰ ਆਉਂਦਾ ਹੈ ਟਰੋਜਨ। ਇਹ ਨਾ ਇੱਕ ਮੁਫਤ ਤੋਹਫੇ ਵਰਗਾ ਹੈ, ਪਰ ਉਸ ਤੋਹਫੇ ਦੇ ਅੰਦਰ ਇੱਕ ਕੈਮਰਾ ਲੁਕਿਆ ਹੋਇਆ ਹੈ ਜੋ ਹਰ ਚੀਜ਼ ਤੇ ਨਜ਼ਰ ਰੱਖ ਰਿਹਾ ਹੈ। ਬਸ ਟਰੋਜਨ ਇਹੀ ਕਰਦਾ ਹੈ, ਇਹ ਭੇਸ ਬਦਲਣ ਵਿੱਚ ਮਾਸਟਰ ਹੁੰਦਾ ਹੈ।
ਤਾਂ ਜੇ ਸੌਖੇ ਸ਼ਬਦਾਂ ਵਿੱਚ ਦੱਸੀਏ, ਵਾਇਰਸ ਇੱਕ ਬਿਮਾਰੀ ਵਾਂਗ ਹੈ ਜਿਸ ਦਾ ਕੰਮ ਸਿਰਫ ਫੈਲਣਾ ਤੇ ਆਪਣੀ ਗਿਣਤੀ ਵਧਾਉਣਾ ਹੈ। ਦੂਜੇ ਪਾਸੇ ਟਰੋਜਨ ਦਾ ਮਕਸਦ ਹੁੰਦਾ ਹੈ ਆਪਣੇ ਬਣਾਉਣ ਵਾਲੇ ਲਈ ਸਿਸਟਮ ਵਿੱਚ ਇੱਕ ਚੋਰ ਦਰਵਾਜ਼ਾ ਖੋਲ੍ਹਣਾ।
ਹੁਣ ਗੱਲ ਕਰਦੇ ਹਾਂ ਸਪਾਈਵੇਅਰ ਦੀ। ਇਹ ਸਮਝ ਲਓ ਕਿ ਇੱਕ ਡਿਜੀਟਲ ਜਾਸੂਸ ਹੈ। ਇਹ ਚੁੱਪ-ਚਪੀਤੇ ਸਾਡੇ ਹਰ ਕਲਿੱਕ ਨੂੰ ਦੇਖਦਾ ਹੈ, ਸਾਡੇ ਹਰ ਟਾਈਪ ਕੀਤੇ ਸ਼ਬਦ ਨੂੰ ਨੋਟ ਕਰਦਾ ਹੈ ਅਤੇ ਫਿਰ ਇਹ ਸਾਰੀ ਜਾਣਕਾਰੀ ਅੱਗੇ ਵੇਚ ਦਿੰਦਾ ਹੈ।
ਕਦੀ ਇਸ ਤਰ੍ਹਾਂ ਦੀ ਈਮੇਲ ਆਈ ਹੈ ਜਿਹੜੀ ਲੱਗੇ ਕਿ ਬੈਂਕ ਤੋਂ ਹੈ ਤੇ ਉਹ ਤੁਹਾਡੇ ਅਕਾਊਂਟ ਦੀ ਜਾਣਕਾਰੀ ਮੰਗ ਰਹੇ ਹੋਣ? ਬਹੁਤ ਸੰਭਾਵਨਾ ਹੈ ਕਿ ਉਹ ਇੱਕ ਫਿਸ਼ਿੰਗ ਹਮਲਾ ਹੋਵੇ। ਇਹ ਧੋਖੇਬਾਜ਼ ਲੋਕ ਸਾਡੇ ਭਰੋਸੇ ਦਾ ਗਲਤ ਫਾਇਦਾ ਚੁੱਕਦੇ ਨੇ ਤੇ ਸਾਡੀ ਮਿਹਨਤ ਦੀ ਕਮਾਈ ਤੇ ਹੱਥ ਸਾਫ਼ ਕਰਨਾ ਚਾਹੁੰਦੇ ਨੇ।
ਚਲੋ, ਹੁਣ ਜਦੋਂ ਅਸੀਂ ਇਹਨਾਂ ਖਤਰਿਆਂ ਨੂੰ ਸਮਝ ਲਿਆ ਹੈ, ਤਾਂ ਹੁਣ ਵਾਰੀ ਹੈ ਇਹ ਜਾਣਨ ਦੀ ਕਿ ਇਹਨਾਂ ਤੋਂ ਬਚਣਾ ਕਿਵੇਂ ਹੈ। ਆਓ ਦੇਖੀਏ ਕਿ ਅਸੀਂ ਆਪਣੀ ਡਿਜੀਟਲ ਜ਼ਿੰਦਗੀ ਨੂੰ ਸੁਰੱਖਿਅਤ ਰੱਖਣ ਲਈ ਕੀ ਕਰ ਸਕਦੇ ਹਾਂ।
ਇਸ ਨੂੰ ਸਾਡੀ ਡਿਜੀਟਲ ਢਾਲ ਸਮਝੋ। ਇੱਕ ਵਧੀਆ ਐਂਟੀਵਾਇਰਸ, ਇੱਕ ਚੰਗਾ ਐਂਟੀ ਸਪਾਈਵੇਅਰ ਤੇ ਨਾਲ ਹੀ ਥੋੜ੍ਹੀ ਜਿਹੀ ਸਾਵਧਾਨੀ। ਬਸ ਇਹਨਾਂ ਚੀਜ਼ਾਂ ਨਾਲ ਆਨਲਾਈਨ ਖਤਰਿਆਂ ਤੋਂ ਬਚਣ ਲਈ ਇੱਕ ਮਜ਼ਬੂਤ ਸੁਰੱਖਿਆ ਕਵਚ ਬਣਾਇਆ ਜਾ ਸਕਦਾ ਹੈ।
ਇੱਕ ਗੱਲ ਹਮੇਸ਼ਾ ਯਾਦ ਰੱਖਣ ਵਾਲੀ ਹੈ ਕਿ ਸਾਈਬਰ ਸੁਰੱਖਿਆ ਕੋਈ ਇੱਕ ਵਾਰ ਦਾ ਕੰਮ ਨਹੀਂ, ਇਹ ਇੱਕ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ। ਜੇ ਅਸੀਂ ਇਹਨਾਂ ਕਦਮਾਂ ਨੂੰ ਆਪਣੀ ਰੋਜ਼ ਦੀ ਡਿਜੀਟਲ ਆਦਤ ਬਣਾ ਲਈਏ, ਤਾਂ ਹਮਲਾਵਰਾਂ ਤੋਂ ਹਮੇਸ਼ਾ ਇੱਕ ਕਦਮ ਅੱਗੇ ਰਹਿ ਸਕਦੇ ਹਾਂ।
ਅਤੇ ਅਖੀਰ ਵਿੱਚ ਚਲੋ ਇੱਕ ਅਜਿਹੀ ਚੀਜ਼ ਤੇ ਗੱਲ ਕਰੀਏ ਜੋ ਕਿਸੇ ਵੀ ਸੌਫਟਵੇਅਰ ਜਾਂ ਪਾਸਵਰਡ ਤੋਂ ਵੀ ਜ਼ਿਆਦਾ ਜ਼ਰੂਰੀ ਹੈ, ਤੇ ਉਹ ਹੈ ਸਾਡੀ ਆਪਣੀ ਜ਼ਿੰਮੇਵਾਰੀ। ਆਓ ਸਮਝੀਏ ਕਿ ਆਨਲਾਈਨ ਦੁਨੀਆ ਦੇ ਇੱਕ ਚੰਗੇ ਨਾਗਰਿਕ ਹੋਣ ਦਾ ਅਸਲ ਵਿੱਚ ਮਤਲਬ ਕੀ ਹੈ।
ਦੇਖੋ, ਸਾਈਬਰ ਨੈਤਿਕਤਾ ਦਾ ਮਤਲਬ ਹੈ ਸਾਰਿਆਂ ਲਈ ਇੱਕ ਬਿਹਤਰ ਇੰਟਰਨੈਟ ਬਣਾਉਣਾ। ਇਸ ਦਾ ਮਤਲਬ ਹੈ ਦੂਜਿਆਂ ਦੀ ਇੱਜ਼ਤ ਕਰਨਾ, ਜਿਹੜੇ ਕਮਜ਼ੋਰ ਨੇ ਉਹਨਾਂ ਦੀ ਰੱਖਿਆ ਕਰਨਾ ਤੇ ਕੋਸ਼ਿਸ਼ ਕਰਨਾ ਕਿ ਅਸੀਂ ਇਸ ਡਿਜੀਟਲ ਦੁਨੀਆ ਨੂੰ ਪਹਿਲਾਂ ਨਾਲੋਂ ਥੋੜ੍ਹਾ ਬਿਹਤਰ ਬਣਾ ਸਕੀਏ।
ਤਾਂ ਅਸੀਂ ਇਸ ਗੱਲ ਨੂੰ ਇੱਕ ਸਵਾਲ ਨਾਲ ਖਤਮ ਕਰਦੇ ਹਾਂ। ਅਸੀਂ ਸਾਰੇ ਮਿਲ ਕੇ ਕਿਸ ਤਰ੍ਹਾਂ ਦੀ ਡਿਜੀਟਲ ਦੁਨੀਆ ਬਣਾਉਣਾ ਚਾਹੁੰਦੇ ਹਾਂ? ਕਿਉਂਕਿ ਇਸ ਨੂੰ ਬਣਾਉਣ ਦੀ ਤਾਕਤ ਸਾਡੇ ਸਾਰਿਆਂ ਦੇ ਹੱਥਾਂ ਵਿੱਚ ਹੈ, ਸਾਡੇ ਹਰ ਇੱਕ ਕਲਿੱਕ ਵਿੱਚ। ਇਸ ਚਰਚਾ ਵਿੱਚ ਸ਼ਾਮਿਲ ਹੋਣ ਲਈ ਧੰਨਵਾਦ।